ਖੋਟੀ ਨੀਅਤ ਸੀ ਉਹਨਾਂ ਦੀ। ਸੋ ਮੈਂ ਅੱਜ ਕੋਈ ਬਹੁਤਾ ਉਹਨਾਂ ਨੂੰ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ। ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ, ਤੁਹਾਡੇ ਪਿੰਡਾਂ ਵਿੱਚ ਦੀ ਰੋਡ ਸ਼ੋਅ ਕਢਾਉਣਾ, ਕਿਵੇਂ ਕਰਨਾ, ਇਹ ਕੰਮ ਤੁਸੀਂ ਕਰਨਾ। ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕਿਆ?
ਨਾ ਜੀ, ਕੋਈ ਨਹੀਂ ਰੋਕਿਆ, ਨੇੜੇ ਸੀ ਲੱਗਣ ਦਿੱਤੇ।
ਰੋਕ ਸਕਦੇ ਸੀ? ਰੋਕ ਵੀ ਨਹੀਂ ਸਕਦੇ ਸੀ। ਕੋਈ ਸਮੱਸਿਆ ਹੋਰ ਹੈ, ਮੈਂ ਨਹੀਂ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਦੇ ਹਾਂ, ਪਰ 2 ਸਾਲਾਂ ਜਿੰਨੇ ਆਪਾਂ ਕੰਮ ਕਰਤੇ।
ਨਾਲੇ ਤੁਹਾਨੂੰ ਕੁੜੀਆਂ ਦੀਆਂ।
ਹਾਂ, ਬੇਟੀ ਤਾਂ ਧੰਨਵਾਦ ਜੀ, ਪ੍ਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਹੈ।
ਹੈ ਜੀ ਮਹਾਰਾਜ ਨੇ।
ਨਾਮ ਵੀ ਅਸੀਂ ਉਹਦਾ Niyamat, Niyamat ਹੁੰਦੀ ਹੈ ਪ੍ਰਮਾਤਮਾ ਦੀ ਬਖਸ਼ਿਸ਼। ਸੋ ਪ੍ਰਮਾਤਮਾ ਵੱਲੋਂ Niyamat ਆ ਘਰੇ ਆਈ ਹੈ।
ਬਖਸ਼ਿਸ਼ ਹੁੰਦੀ ਹੈ ਜੀ।
ਮੁੱਖ ਮੰਤਰੀ Bhagwant Mann ਨਿਕਲੇ ਸਨ ਪ੍ਰਚਾਰ ਕਰਨ ਲਈ, ਪਰ ਰਾਹ ਦੇ ਵਿੱਚ ਲੋਕਾਂ ਨੇ ਰੋਕ ਲਿਆ। ਨਾਲੇ ਕੀਤੀ ਫੁੱਲਾਂ ਦੀ ਵਰਖਾ ਤੇ ਨਾਲ ਦਿੱਤੀਆਂ Niyamat ਦੇ ਜਨਮ ਦੀਆਂ ਵਧਾਈਆਂ। ਮੁੱਖ ਮੰਤਰੀ ਵੀ ਬਾਗੋ ਬਾਗ ਸਨ, ਕਹਿ ਗਏ ਕਿ ਮੁੜ ਆਵਾਂਗਾ ਤੇ ਫੇਰ ਇੱਕ ਇੱਕ ਦੀ ਗੱਲ ਸੁਣਾਂਗਾ।
ਮੈਂ ਨਹੀਂ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਦੇ ਹਾਂ, ਪਰ 2 ਸਾਲਾਂ ਜਿੰਨੇ ਆਪਾਂ ਕੰਮ ਕਰਤੇ, ਉਹ ਚਾਹੇ ਕੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲਏ ਆਪਾਂ ਨੇ, ਨੌਕਰੀਆਂ ਦੇ ਰਹੇ ਹਾਂ, ਅੱਗੇ ਨੌਕਰੀਆਂ ਹੋਰ ਮਿਲਣਗੀਆਂ
ਮਾਨ ਸਾਹਿਬ, ਆਹ ਸੜਕ 15 ਸਾਲ ਤੋਂ ਨਹੀਂ ਸੀ ਬਣੀ ਆ, ਹੁਣ ਬਣੀ ਹੈ ਜੀ।
ਜੀ। ਉਹੀ ਹੈ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ ਤਾਂ 15 ਮਿੰਟਾਂ 'ਚ ਬਣ ਸਕਦੀ ਹੈ। 15 ਸਾਲ ਜਿਹੜੇ ਨੇ ਖੋਟੀ ਨੀਅਤ ਸੀ ਉਹਨਾਂ ਦੀ। ਸੋ ਮੈਂ ਅੱਜ ਕੋਈ ਬਹੁਤਾ ਉਹਨਾਂ ਨੂੰ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ। ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ, ਤੁਹਾਡੇ ਪਿੰਡਾਂ ਵਿੱਚ ਦੀ ਰੋਡ ਸ਼ੋਅ ਕਢਾਉਣਾ, ਕਿਵੇਂ ਕਰਨਾ, ਇਹ ਕੰਮ ਤੁਸੀਂ ਕਰਨਾ, ਮੇਰਾ ਕੰਮ ਹੈ।
ਸਾਨੂੰ ਪਿੰਡਾਂ ਵਾਲਿਆਂ ਨੂੰ 2000 ਰੁਪਇਆ ਬਿਜਲੀ ਦੀ ਪੈਨਸ਼ਨ ਲੱਗੀ ਪੱਕੀ ਉਹ।
ਹਾਂਜੀ ਹਾਂਜੀ ਹਾਂਜੀ। ਸੋ ਮੇਰਾ ਕੰਮ ਹੈ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਗੱਲਾਂ ਕਰਨਾ। ਤੇ ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕਿਆ?
ਨਾ ਜੀ, ਕੋਈ ਨਹੀਂ ਰੋਕਿਆ, ਨੇੜੇ ਸੀ ਲੱਗਣ ਦਿੱਤੇ।
ਰੋਕ ਸਕਦੇ ਸੀ? ਰੋਕ ਵੀ ਨਹੀਂ ਸਕਦੇ ਸੀ, ਨੇੜੇ ਤੇੜੇ ਵੀ।
ਨਾ ਜੀ ਨਾ।
ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ। ਮੈਂ ਤਾਂ ਇਹੀ ਪਰਮਾਤਮਾ ਅੱਗੇ ਵੀ ਤੜਕੇ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਹੈ ਇਹਨੂੰ ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ, ਇੱਜ਼ਤ ਬਣਾਈ ਰੱਖੀ, ਪਰਦੇ ਕਜਲੀ ਸਾਈਆਂ। ਸੋ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਮਿਲੇ, ਇਹ ਮੇਰਾ ਫਰਜ਼ ਬਣਦਾ। ਸੋ ਮੈਂ ਤੁਹਾਡੇ ਨਾਲ ਦਾ, ਤੁਹਾਡੇ ਵਰਗਾ, ਜਦੋਂ ਬੁਲਾਓਗੇ ਮੈਂ ਆਉਂਗਾ, ਜਿੱਥੇ ਕਹੋਗੇ ਮੈਂ ਉੱਥੇ ਆਉਂਗਾ। ਪਿੰਡ 'ਚ ਕਹੋਗੇ, ਸ਼ਹਿਰ 'ਚ ਕਹੋਗੇ, ਗਲੀ 'ਚ ਕਹੋਗੇ, ਮੰਡੀ 'ਚ ਕਹੋਗੇ, ਬਾਜ਼ਾਰ 'ਚ ਕਹੋਗੇ, ਮੈਂ ਜ਼ਰੂਰ ਆ ਕੇ ਜਾਊਂਗਾ।
ਵਧਾਈਆਂ ਜੀ ਨਾਲੇ ਤੁਹਾਨੂੰ ਕੁੜੀਆਂ ਦੀਆਂ।
ਹਾਂ, ਬੇਟੀ ਤਾਂ ਧੰਨਵਾਦ ਜੀ, ਪ੍ਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਹੈ।
ਹੈ ਜੀ ਮਹਾਰਾਜ ਨੇ।
ਨਾਮ ਵੀ ਅਸੀਂ ਉਹਦਾ Niyamat, Niyamat ਹੁੰਦੀ ਹੈ ਪ੍ਰਮਾਤਮਾ ਦੀ ਬਖਸ਼ਿਸ਼। ਸੋ ਪ੍ਰਮਾਤਮਾ ਵੱਲੋਂ Niyamat ਆ ਘਰੇ ਆਈ ਹੈ ਤੇ ਤੰਦਰੁਸਤ ਹੋਣ ਬੱਚੇ ਜਿੱਥੇ ਵੀ।
ਬਖਸ਼ਿਸ਼ ਹੁੰਦੀ ਹੈ ਜੀ।
ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਹੁੰਦਾ, ਬਸ ਤੰਦਰੁਸਤੀ ਹੋਵੇ ਬਸ।
ਨਾ ਜੀ ਨਾ।